ਚਾਹ ਪਾਣੀ ਤਿਆਰ ਹੈ ਭਾਈ। ਸੰਗਤ ਜੀ, ਭਾਈਆਂ ਨੂੰ ਵੀ ਬੇਨਤੀ ਹੈ, ਚਾਹ ਪਾਣੀ ਤਿਆਰ ਕੀਤਾ ਭਾਈ। ਸਾਹਮਣੇ ਸ਼ੱਕਰ ਵਾਲਾ ਮਿੱਠਾ ਪ੍ਰਸਾਦ ਤੇ ਲੈ ਕੇ ਸਾਰਿਆਂ ਨੇ ਇਹ ਕਾਰਜ ਸ਼ੁਰੂ ਕਰਦੇ ਸੰਗਤ ਜੀ, ਤੇ ਇਸੇ ਤਰ੍ਹਾਂ ਆਪਾਂ ਸੇਵਾ ਕਰਕੇ।
ਇੱਕ ਮਿੰਟ, ਇੱਕ ਮਿੰਟ।
ਤੇ ਸੇਵਾ ਜੈਪੁਰ ਵਾਲੇ ਪਰਿਵਾਰ ਵੱਲੋਂ ਵੀ ਆ ਗਈ ਭਾਈ, ਹੋਰ ਵੀ ਗਿਫਟ ਦਾਨ।
ਠੀਕ ਹੈ।
ਤੇ ਸਾਡੇ ਦੇਵਾ ਸਿੰਘ ਜੀ ਸਰਪੰਚ, ਉਹਨਾਂ ਵੱਲੋਂ ਵੀ।
ਇੱਕ ਸਿਰਪੋਂ ਮੰਗਾ ਲੈਂਦੇ
11,000 ਰੁਪਏ ਬੇਟੀਆਂ ਵੱਲੋਂ ਲਿਖਾ ਕੇ ਉਹ ਵੀ ਪਹੁੰਚ ਗਿਆ ਭਾਈ। ਸਤਿਗੁਰੂ ਦੀ ਕਿਰਤ ਕਮਾਈ ਵਿੱਚ ਵਾਧੇ ਕਰਨ।
ਠੀਕ ਹੈ ਜੀ।
ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ।
ਇੱਕ, ਇੱਕ, ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਚਾਰੇ ਹੋ ਗਏ, ਪੰਜੇ ਹੋ ਗਏ, ਪੰਜ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ ਪੌੜੀ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਦਸੋਂ ਪਾਤਸ਼ਾਹੋਂ ਕੀ ਗਿਆਨ ਸਰੂਪ ਜਾਗਦੀ ਜੋਤ, ਕਲਯੁਗ ਕੀ ਓਟ ਨਾਮ ਬਾਣੀ ਦੇ ਬੋਹਿਥ, ਚਬਰ ਤਖਤ ਛਤਰ ਦੇ ਮਾਲਕ ਪ੍ਰਤੱਖ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸਤਿਗੁਰ ਜੀਆਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਭਾਣਾ ਮੰਨਿਆ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੇ ਦੀਨ ਦਇਆਲ, ਪਤਿਤ ਪਵਨ ਭਗਤ ਵਛਲ, ਕਰੁਣਾ ਨਿਧਾਨ ਅੰਤਰਜਾਮੀ, ਚਬਰ ਤਖਤ ਛਤਰ ਦੇ ਮਾਲਕ, ਦੋ ਜਹਾਨ ਵਾਲੀ ਅੰਤਰਜਾਮੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਨੇ ਭਾਗ ਜਗਾਏ ਨਗਰ ਬੰਗਾਂਵਾਲੀ। ਗਰੀਬ ਨਿਵਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਗੁੰਬਦ ਦੀ, ਦਰਬਾਰ ਸਾਹਿਬ ਦੇ ਗੁੰਬਦ ਦੀ ਸੇਵਾ ਸ਼ੁਰੂ ਹੋਣ ਲੱਗੀ ਹੈ। ਦਾਤਾ ਜੀ, ਸੰਗਤਾਂ ਹਾਜ਼ਰ ਨੇ, ਪੰਜ ਸਿੰਘ ਹਾਜ਼ਰ ਨੇ, ਬਾਜਾਂ ਵਾਲੇ ਸੱਚੇ ਪਾਤਸ਼ਾਹ ਜੀ ਆਪ ਹਾਜ਼ਰ ਨਾਜ਼ਰ ਹੋ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਹੋ, ਕਿਰਪਾ ਕਰਿਓ ਜੀ। ਇਸ ਵੇਲੇ ਗੁੰਬਦ ਦੀ ਗਰੀਬ ਨਿਵਾਜ ਜੀ ਕਾਰਜ ਸ਼ੁਰੂ ਕਰਨਾ।
ਸੱਚੇ ਪਾਤਸ਼ਾਹ ਜੀ, ਉਹ ਨਿਉ ਰੱਖਣੀ ਹੈ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਭਾਗ ਜਗਾਏ ਹੋਏ ਨੇ ਗਰੀਬ ਨਵਾਜ਼ ਜੀ। ਸਿਰ ਤੇ ਹੱਥ ਰੱਖਣਾ ਜੀ ਆਪਦੇ ਰਾਜ ਦੁਲਾਰੇ, ਰਾਜ ਮਿਸਤਰੀ ਤੇ, ਸੇਵਾਦਾਰਾਂ ਤੇ। ਆਪਦੀ ਸੇਵਾ ਆਪ ਹੀ ਕਰਵਾ ਲਿਓ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ ਦਾਤਾ ਜੀ। ਸਿਰ ਤੇ ਹੱਥ ਰੱਖਣਾ ਗਰੀਬ ਨਵਾਜ਼ ਜੀ। ਗਉੜੀ ਮਹੱਲਾ ਪੰਜਵਾਂ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਭਰੋਸਾ ਮੀ। ਦਾਤਾ ਜੀ, ਆਪ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਨਗਰ ਨਿਵਾਸੀ ਨੇ ਤੱਕਿਆ, ਆਪ ਜੀ ਖੁਸ਼ ਹੋ ਕੇ ਸੇਵਾ ਦਿੱਤੀ ਹੈ। ਇਹ ਸੇਵਾ ਵੀ ਆਪ ਹੀ ਕਰਾ ਲਿਓ ਗਰੀਬ ਨਵਾਜ਼ ਜੀ, ਨੇਪਰੇ ਚੜਵਾ ਲਿਓ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ ਗਰੀਬ ਨਵਾਜ਼ ਜੀ। ਨਗਰ ਦਾ ਪਿਆਰ ਬਣੇ ਦਾਤਾ ਜੀ, ਆਪਦੇ ਮਹੱਲ ਦੂਰ ਤੋਂ ਚਮਕਣ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਭਾਗ ਜਗਾ ਕੇ ਰੱਖਿਓ, ਬਖਸ਼ੋ ਆਗਿਆ ਗਰੀਬ ਨਵਾਜ਼ ਜੀ। ਨਾਨਕ ਨਾਮ ਚੜ੍ਹਦੀ ਕਲਾ।
ਵਾਹਿਗੁਰੂ।
ਰੱਖ ਪੁੱਤ, ਤੂੰ ਰੱਖ। ਬੋਲੇ ਸੋ ਨਿਹਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਭਾਈ ਸੰਗਤ ਦੇ ਸਾਰਿਆਂ ਨੂੰ ਵਧਾਈਆਂ ਭਾਈ। ਸੱਚੇ ਪਾਤਸ਼ਾਹ ਭਾਗ ਲਾਵੇ।
ਤੁਹਾਨੂੰ ਵੀ ਵਧਾਈਆਂ ਮਹਾਰਾਜ।
ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ। ਬੋਲੇ ਸੋ ਨਿਹਾਲ। ਢੱਕ ਦੇ ਨੂੰ ਚੰਗੀ ਤਰ੍ਹਾਂ ਨਾ। ਹਾਂ, ਮੀਂਹ ਦਾ ਪਾਣੀ ਹੁਣ ਚਾਹੇ ਕੱਲਾ ਨਿਰਾ ਪਾ ਦੀਂ ਬੇਸ਼ੱਕ ਉਹ ਉੱਪਰ। ਹਾਂ, ਉੱਪਰ ਜਮਾ ਢੱਕ ਦੇ ਉੱਪਰ। ਸਾਉਣ ਦਾ ਮਹੀਨਾ ਨਾ, ਜੇ ਮਾੜੀ ਜਿਹੀ ਤਰੇੜ ਪੈ ਗਈ ਨਾ, ਪਾਣੀ ਥੱਲੇ ਜਾਣ ਲੱਗ ਗਿਆ। ਪਾਣੀ ਸਟੋਰ ਹੁੰਦਾ ਫਿਰ। ਨਿਰਾ ਪਾ ਦੀਂ ਬੇਸ਼ੱਕ।
ਬਹੁਤ ਜਿਉਂਦਾ ਰਹਿ ਪੁੱਤ। ਵਧਾਈਆਂ। ਨੀਵਾਂ ਹੋ ਕੇ ਪੁੱਤ ਸੇਵਾ ਕਰੀਂ, ਚੰਗਾ। ਹਾਂ, ਇਹਦੇ ਵਾਂਗੂ ਚਮਕੀ ਗੁੰਬਦ ਵਾਂਗੂ ਪੁੱਤ। ਸੱਚੇ ਪਾਤਸ਼ਾਹ ਬਰਕਤਾਂ ਪਾਉਣਗੇ ਪੁੱਤ। ਹੋਰ ਇਹਦੇ ਆਲੇ ਦੁਆਲੇ ਪਾ ਕੇ ਬਜਰੀ ਨਾ ਪੁੱਤ।
ਹਾਂਜੀ, ਬੰਦ ਕਰ।
ਹਾਂ, ਬੰਦ ਕਰ ਦੇ, ਕਿਉਂਕਿ ਹੁਣ ਮੀਂਹ ਦਾ ਹੋ ਗਿਆ ਨਾ, ਕਈ ਵਾਰੀ ਛੱਪੜ ਜਿਹਾ ਨਾ ਲੱਗ ਜਾਏ ਨਾ।
ਹਾਂਜੀ, ਉਹ ਕਰ।
ਉਹ ਕਰ ਦੀਂ ਪੁੱਤ ਹੁਣ। ਵਧਾਈਆਂ ਭਾਈ ਸੰਗਤ ਸਾਰਿਆਂ ਨੂੰ ਵਧਾਈਆਂ ਭਾਈ। ਸੱਚੇ ਪਾਤਸ਼ਾਹ ਦੀ ਦਸਤਾਰ ਸਜਾਉਣ ਲੱਗੇ ਹੋ ਭਾਈ, ਤੁਹਾਡੀਆਂ ਦਸਤਾਰਾਂ ਉੱਚੀਆਂ ਰਹਿਣਗੀਆਂ ਭਾਈ, ਤੁਹਾਡੀਆਂ ਦਸਤਾਰਾਂ ਸੋਹਣੀਆਂ ਰਹਿਣਗੀਆਂ ਭਾਈ ਸੱਚੇ ਪਾਤਸ਼ਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ, ਚਲੋ ਭਾਈ ਸਾਹਿਬ।